ਕੰਗਰਸ ਪਾਰਟੀ ਦੇ ਸੀਨੀਅਰ ਆਗੂ ਹੋਣ ਦੇ ਨਾਤੇ ਗੁਰਬਾਖਸ਼ ਸਿੰਘ ਟਿੱਕਰ ਦੇ ਜਾਵਣੀ ਹੈ ਉਸ ਵੀਡੀਓ ਤੇ ਕਾਫੀ ਚੱਲ ਰਿਹਾ ਹੈ 307 ਜਿੱਥੇ ਦੇ ਜਾਵਣੀ ਹੈ ਕੀ ਪਾਰਟੀ ਵੱਲੋਂ ਤੁਹਾਨੂੰ ਲੌਂਚ ਹੋਣ ਜਾ ਰਹੀ ਹੈ ਜਾਂ ਨਹੀਂ ਦੇਖੋ ਸਭ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਆਏ ਹੋ ਪੱਤਰਕਾਰ ਭਾਈਚਾਰਾ ਸਾਡਾ ਬਹੁਤ ਹੀ ਸਤਿਕਾਰਯੋਗ ਜੀ ਨਿਊਜ਼ ਇੰਡੀਆ ਤੇ ਮੈਂ ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵਸਤੇ ਭਾਈਚਾਰੇ ਆ ਸਾਰਿਆਂ ਨੂੰ ਪ੍ਰਭ ਜੋਸਾ ਮਸੀਹ ਦੇ ਨਾਮ ਤੇ ਜੀ ਆਇਆਂਸੀ ਦੀ ਨਮਸਕਾਰ ਸਤਿ ਸ੍ਰੀ ਅਕਾਲ ਔਰ ਸਾਰਿਆਂ ਨੂੰ ਪਿਆਰ ਭਰੀ ਜਿਹੜੀ ਮੇਰੀ ਇੱਕ ਦਿਲ ਦੀ ਆਵਾਜ਼ ਆ ਤੁਹਾਡੇ ਤੱਕ ਪਹੁੰਚਾਉਣਾ ਔਰ ਮੈਨੂੰ 22-23 ਸਾਲ ਹੋ ਗਿਆ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਦਿਆਂ ਨੂੰ ਔਰ ਤੁਸੀਂ ਸਵਾਲ ਕੀਤਾ ਕਿ ਚਾਹਵਾਨ ਗੱਲ ਚਾਹਵਾਨੀ ਦੀ ਨਹੀਂ ਹੈਗੀ ਗੱਲ ਹੈਗੀ ਆ ਆਪਣੇ 크ਰਿਸਚਨ ਭਾਈਚਾਰੇ ਦੇ ਹੱਕਾਂ ਦੀ ਕਿਉਂਕਿ 22 23 ਸਾਲ ਤੋਂ ਜਦੋਂ ਅਸੀਂ ਕੰਮ ਕਰ ਰਹੇ ਹਾਂ ਤੇ ਸਾਡਾ ਇੱਥੇ ਇੰਨਾ ਵੱਡਾ ਆਧਾਰ ਆ ਵੋਟ ਬੈਂਕ ਆ ਜਿਹਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਗੁਰਦਾਸਪੁਰ ਨੂੰ ਜਿਹੜਾ ਮਿਨੀ ਜਰੂਸ਼ਲਮ ਜਿਹੜਾ ਕਿਹਾ ਜਾਂਦਾ ਵਾ ਪ੍ਰਭ ਜਸਮਸੀਦੀ ਧਰਤੀ ਆ ਔਰ ਇਸ ਜਗ੍ਹਾ ਤੇ ਬਹੁਤ ਏਡਾ ਵੱਡਾ ਇਕੱਠ ਆ ਔਰ ਫਿਰ ਵੀ ਸਾਡੇ ਵੱਲ ਜਿਹੜੀ ਇੱਕ ਗੱਲ ਕੀਤੀ ਨਹੀਂ ਜਾਂਦੀ ਸਾਡੀ ਔਰ ਅਸੀਂ ਇਸ ਕਰਕੇ ਟਿਕਟ ਅਪਲਾਈ ਕੀਤੀ ਆ ਕਿ ਇਸ ਜਗ੍ਹਾ ਤੇ ਸਾਡਾ ਵੋਟ ਬੈਂਕ ਜਿਹੜਾ ਬਹੁਤ ਵੱਡਾ ਆਧਾਰ ਗੱਲ ਕਰੀਏ ਪੰਜਾਬ ਸਰਕਾਰ ਦੇ ਇਹ ਤੋਂ ਮੰਨ ਲਓ ਜਿਵੇਂ ਦੇਖਦੇ ਹੋ ਪੰਜਾਬ ਦੇ ਪੰਜਾਬ ਸਰਕਾਰ ਦੇ ਕੰਮਾਂ ਦਾ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਉਹਨਾਂ ਦੇ ਮੰਤਰੀ ਜਿਹੜੇ ਅੰਦਰੰਦਰੀ ਜਾ ਰਹੇ ਆ ਉਹਨਾਂ ਦੇ ਚੀਫ ਸੁਪਰੀਮੋ ਜਿਹੜੇ ਉਹ ਵੀ ਅੰਦਰ ਚਲ ਗਏ ਆ ਉਹ ਘਟਾਲੇ ਜਿਹੜੇ ਲਗਾਤਾਰ ਕਰਦੇ ਆ ਰਹੇ ਆ ਔਰ ਪੰਜਾਬ ਦੇ ਵਿੱਚ ਵੀ ਇਦਾਂ ਹੀ ਆ ਮੇਰੇ ਖਿਆਲ ਦੇ ਵਿੱਚ ਬਹੁਤ ਸਾਰੇ ਲੀਡਰਾਂ ਨੇ ਕੋਈ ਬਾਜ਼ਿਬ ਨਹੀਂ ਇਸ ਗੱਲ ਤੇ ਉਠਾਈ ਔਰ ਮੈਂ ਤੇ ਸੱਚ ਦੀ ਗੱਲ ਨੂੰ ਸੱਚ ਤੇ ਕਾਂਗਾ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਮਤਲਬ ਜਿਹਨੂੰ ਕਹਿੰਦੇ ਆ ਕਿ ਕਟੜ ਇਮਾਨਦਾਰ ਦੇ ਤਰੀਕੇ ਦੇ ਨਾਲ ਆਪਣਾ ਟੈਗ ਲਾ ਕੇ ਜਿਹੜੇ ਆਏ ਸੀਗੇ ਉਸ ਤਰੀਕੇ ਦੇ ਨਾਲ ਮੈਦਾਨ ਉਤੇ ਕੋਈ ਦਿਖ ਨਹੀਂ ਰਿਹਾ ਲੋਕ ਤੇ ਇਹਨਾਂ ਦਾ ਦੋ ਸਾਲਾਂ ਦੇ ਵਿੱਚ ਜਿਹੜਾ ਮੋਹ ਭੰਗ ਹੋ ਦੇ ਸਾਰ ਗੱਲ ਕਰੀਏ ਕੰਗਰਸ ਪਾਰਟੀ ਜਿਹੜਾ ਗਰੁੱਪ ਜਿਹੜਾ ਜਿਹੜਾ ਕੰਗਰਸ ਚਲੇ ਗਈ ਜੀ ਇਹਨਾਂ ਨਾਲ ਪਾਣੀ ਨਾ ਨਹੀਂ ਹੋ ਰਹੀ ਦੇਖੋ ਹਰ ਇੱਕ ਬੰਦੇ ਨੇ ਆਪਣਾ ਆਪਣਾ ਦੇਖਣਾ ਕਿ ਮੇਰਾ ਕਿੱਧਰ ਚੰਗਾ ਹੈ ਤੇ ਕਿੱਧਰ ਮਾੜਾ ਹੈ ਉਹ ਅਸੀਂ ਵੀ ਵੇਖੋ ਟਿਕਟ ਭਾਵੇਂ ਅਪਲਾਈ ਕੀਤੀ ਆ ਪਰ ਜਦੋਂ ਤੱਕ ਅਜੇ ਤੱਕ ਸਾਨੂੰ ਕੋਈ ਕਿਤੇ ਵੀ ਰਿਪਲਾਈ ਨਹੀਂ ਆਇਆ ਹੈਗਾ ਔਰ ਜਿਹੜੇ ਆਪਣੇ ਸਮਰਥਕ ਆ ਔਰ 크੍ਰਿਸਚਨ ਭਾਈਚਾਰਾ ਵੱਡੀ ਤਦਾਦ ਦੇ ਵਿੱਚ ਆ ਸਾਨੂੰ ਵੱਖ-ਵੱਖ ਜਗ੍ਹਾ ਤੋਂ ਫੋਨ ਆ ਰਿਹਾ ਫੋਨ ਕਾਲਸ ਆ ਰਹੀਆਂ ਜਿੱਥੇ ਵੀ ਜਾਂਦੇ ਆ ਉੱਥੇ ਇਹੋ ਹੀ ਆ ਰਿਹਾ ਪਈ ਮਤਲਬ ਪਾਰਟੀ ਕਿਉਂ ਨਹੀਂ ਟਿਕਟ ਦੇ ਰਹੀ ਆ ਔਰ ਪਾਰਟੀ ਉਥੋਂ ਇੱਥੋਂ ਤੱਕ ਕਿ ਲੋਕਾਂ ਨੇ ਕਹਿ ਦਿੱਤਾ ਕਿ ਬਈ ਜੇਕਰ ਪਾਰਟੀ ਟਿਕਟ ਨਹੀਂ ਦਿੰਦੀ ਤਾਂ ਤੁਸੀਂ ਮਤਲਬ ਆਪਣਾ ਜਿਹੜਾ ਕਿ ਰਸਤਾ ਤਿਆਰ ਕਰੋ ਕਿਉਂਕਿ ਇੱਥੇ ਗੱਲ ਹੱਕਾਂ ਦੀ ਆ ਆਪਣੇ ਲੋਕਾਂ ਦੇ ਹੱਕੀ ਮੰਗਾਂ ਦੀ ਗੱਲ ਆ ਔਰ ਜਿੰਨਾ ਚਿਰ ਹੱਕੀ ਮੰਗਾਂ ਦੀ ਗੱਲ ਚੱਲਦੀ ਆ ਉਨਾ ਚਿਰ ਬੰਦਾ ਅੱਗੇ ਵਧਦਾ ਆ ਵਾਲੇ ਜੀ ਪੀਪਲ ਨਹੀਂ ਆਪਣਾ ਵਰਤੀ ਪਾਰਟੀ ਕਿਉਂ ਨਹੀਂ ਦਿਲਦੀ ਕਿ ਅਯਾਗ ਨਾ ਲੋਗੇ ਨਾ ਕਿ ਸੋਹਣ ਪਾਟ ਜੀ ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ ਸੋਸ਼ਲ ਮੀਡੀਆ ਦਰਾਹੀਂ ਕਈ ਜਗ੍ਹਾ ਤੇ ਮੇਰੀ ਇੰਟਰਵਿਊ ਹੋ ਚੁੱਕੀਆਂ ਔਰ ਪੱਤਰਕਾਰ ਦੇ ਵਿੱਚ ਆਪਣਾ ਜਿਹੜੀ ਨਿਊਜ਼ ਚੈਨਲ ਆ ਚਾਹੇ ਆਪਣਾ ਅਖਬਾਰਾਂ ਨੇ ਉਹਦੇ ਵਿੱਚ ਆਪਾਂ ਆਪਣਾ ਮੈਸੇਜ ਦੇ ਚੁੱਕੇ ਹਾਂ ਕਿ ਜੇਕਰ ਪਾਰਟੀ ਨਹੀਂ ਸਾਡੇ ਵੱਲ ਧਿਆਨ ਦਿੰਦੀ ਔਰ ਸਾਡੀਆਂ ਗੱਲਾਂ ਨੂੰ ਨਹੀਂ ਮੰਨਦੀ ਆ ਤੇ ਫਿਰ ਅਸੀਂ ਆਪਣਾ ਰਸਤਾ ਕੋਈ ਵੀ ਤਿਆਰ ਕਰ ਸਕਦੇ ਹਾਂ ਸਭ ਕੱਲ ਦੀ ਇਸ ਸਰਗਰਮਤਾ ਦੇ ਵਿੱਚ ਹੋਈ ਹੈ ਕਿਵੇਂ ਦੇਖਦੇ ਹੋ ਬਹੁਤ ਮਾੜੀ ਘਟਨਾਵਾਂ ਅਸੀਂ ਤੇ ਕੋਰਨੇਦਾ ਕਰਦੇ ਹਾਂ ਇਸ ਨੂੰ ਕੰਡੈਮਨਡ ਕਰਦੇ ਹਾਂ ਕਿ ਬਈ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਬਿਰੋਧੀ ਕਹ ਰਹੇ ਨੇ ਕਿ ਜਦ ਤਾਲਿਬਾਨੀ ਰਾਜ ਮਤਲਬ ਪੰਜਾਬ ਦੇ ਵਿੱਚ ਆ ਗਿਆ ਇਹ ਨਹੀਂ ਦੇ ਦੋ ਬਿਲਕੁਲ ਉਹ ਸਹੀ ਬੋਲ ਰਿਹਾ ਅਸੀਂ ਵੀ ਆਪੋਜੀਸ਼ਨ ਵਿੱਚ ਆ ਸਰਕਾਰ ਦੇ ਔਰ ਤੁਹਾਨੂੰ ਪਤਾ ਹੀ ਆ ਕਿ ਤਾਲਿਬਾਨ ਮੋਦੀ ਦਾ ਥੋੜਾ ਥੋੜਾ ਜਿਹੜਾ ਪਹਿਰਾਵਾ ਉਹਨਾਂ ਦੀ ਜਿਹੜੀ ਇੱਕ ਚਿਹਰਾ ਵਾ ਇੱਥੇ ਵੀ ਝਲਕ ਰਿਹਾ ਵਾ ਔਰ ਮੈਂ ਸਮਝਦਾ ਨਹੀਂ ਸ਼ਕਾ ਕਿ ਲੋਕ ਇਨੀ ਉਮੀਦ ਨਹੀਂ ਸੀ ਕਰਦੇ ਕਿ ਭਈ ਇਦਾਂ ਹੋ ਜਾਏਗਾ ਕਿ ਪੰਜਾਬ ਸਰਕਾਰ ਜਿਹੜੀ ਹੈ ਇੱਕ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਸੀਗੀ ਆ ਪਾਰਟੀ ਔਰ ਇਸ ਤਰ੍ਹਾਂ ਦੇ ਤਰੀਕੇ ਕਰ ਰਹੀ ਆ ਔਰ ਜੋ ਕਿ ਭਾਜੀਪੀ ਦਾ ਕਚੇੜਾ ਜਿਹੜਾ ਇਹਨਾਂ ਦੇ ਵਿੱਚ ਵੀ ਚਲ ਕਰਿਆ ਵਾ ਪਹਿਲੇ ਤੇ ਇੱਕ ਵੀਡੀਆ ਦਾ ਜੋਰ ਦੀ ਰੈਲੀ ਮਹਾਰੈਲੀ ਹੋਈ ਜੀ ਤੇਜੀ ਹੁੰਦਾ ਉਹ ਕੋਰਡੀਨੇਟਰ ਨਾਲ ਪ੍ਰਾਈਵੇਟ ਜੁੜੇ ਨੇ ਤੁਸੀਂ ਸਾਥ ਹਾਂ ਮੈਂ ਜੇ ਰੈਲੈਂਸ ਹਾਂ ਤੇ ਜੇ ਦੱਸ ਨੇ ਪੰਜਾਬ ਦੇ ਵਿੱਚ ਜੀ ਬਾਕੀ ਹੁਣ ਚਾਹ ਤੇ ਪੰਜਾਬ ਦੇ ਕਿਉਂ ਅਲਾਈਂਸ ਦੀ ਜਿੱਥੋਂ ਤੱਕ ਸਵਾਲ ਹੈ ਵੇਖੋ ਅਜੇ ਤੱਕ ਤੇ ਪੰਜਾਬ ਦਾ ਕੋਈ ਲਾਇਸੈਂਸ ਆਇਆ ਨਹੀਂ ਹੈ ਕੋਈ ਮੈਸੇਜ ਆਇਆ ਨਹੀਂ ਹੈ ਔਰ ਅਸੀਂ ਸਮਝਦੇ ਹਾਂ ਕਿ ਜੇਕਰ ਇਸ ਤਰ੍ਹਾਂ ਦੇ ਲੜਾਈਆਂ ਨੇ ਵਿਧਾਨ ਸਭਾ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਚੁੱਕ ਚੁੱਕ ਕੇ ਕਿਸ ਤਰ੍ਹਾਂ ਤਾਲਿਆਂ ਦੀ ਗੱਲ ਕਰ ਰਹੇ ਹੋ ਕਿ ਮੂੰਹ ਦੇ ਉੱਤੇ ਤਾਲੇ ਲਗਾ ਦਾਂਗੇ ਜੇ ਕਰਦਾਂਗੇ ਉਹ ਕਰ ਦਾਂਗੇ ਔਰ ਵਿਧਾਨ ਸਭਾ ਤੋਂ ਚੁੱਕ ਚੁੱਕ ਕੇ ਵੀ ਲੀਡਰਾਂ ਨੂੰ ਲਿਆ ਕੇ ਜਾਂਦਾ ਔਰ ਈਡੀ ਦੇ ਛਾਪੇ ਪੈ ਰਹੇ ਤੇ ਫਿਰ ਇਹ ਲਾਇਸੈਂਸ ਵਾਲਾ ਤੇ ਮੇਰੇ ਖਿਆਲ ਕੋਈ ਵੀ ਗੱਲਬਾਤ ਨਹੀਂ ਹੈਗੀ ਅਸੀਂ ਬਿਸੀ ਗੱਲ ਕਰਦੀਏ ਤਾਂ ਬਾਅਦ ਉਹ ਦਿੱਤੂ ਜਿਨੀ ਨਹੀਂ ਕਰਦੀ ਦੇ ਕਾਫੀ ਬੋਲ ਐਸੀ ਵੀਸੀ ਭਾਈਚਾਰਾ ਦੀ ਜੀ ਚੜੀ ਦੇਖੋ ਬੀਸੀ ਭਾਈਚਾਰੇ ਦੇ ਵਿੱਚ ਸਾਡਾ ਕ੍ਰਿਸਚਨ ਭਾਈਚਾਰਾ ਹੁੰਦਾ ਔਰ ਐਸੀ ਭਾਈਚਾਰਾ ਅਸੀਂ ਸਾਰੇ ਇੱਕ ਭਰਾ ਹਾਂ ਅਸੀਂ ਸਾਰੇ ਇੱਕ ਆਪਣੇ ਘਰੇਲੂ ਤਰੀਕਿਆਂ ਦੇ ਨਾਲ ਇੱਕ ਦੂਜੇ ਨਾਲ ਮਿਲਬਰਤਨ ਹੁੰਦਾ ਆ ਚਾਹੇ ਆਪਾਂ ਕਈ ਸਟੇਜਾਂ ਤੇ ਮਿਲਦੇ ਆਂ ਔਰ ਜਦੋਂ ਵੀ ਕੋਈ ਗੱਲ ਹੋਊਗੀ ਚਾਹੇ ਕੋਈ ਪੜਾਵ ਅੱਗੇ ਵਧੇਗਾ ਤੇ ਐਸੀ ਵੀਸੀ ਭਾਈਚਾਰਾ ਜਿਹੜਾ ਵਾ ਉਹ ਵੱਡੇ ਪੱਧਰ ਤੇ ਜਿਹੜਾ ਅੱਗੇ ਆਉਣ ਦੀ ਜਿਹੜੀ ਕੋਸ਼ਿਸ਼ ਕਰੂਗਾ ਉਹ ਜਿਹਾ ਵਾਲਾ ਪਹਿਲਾਂ ਨਾਲੋਂ ਕਿਤਨਾ ਕਿਤੇ ਪਬਲਿਕ ਦਾ ਮੂਵਮੈਂਟ ਇਹਦਾ ਬਸ ਉਹ ਤੇ ਟੈਂਪੋਰਰੀ ਆਪਦਾ ਇਹ ਦੇਖੋ ਮੈਂ ਆਪਣੇ ਮੂੰਹ ਤੋਂ ਨਹੀਂ ਬੋਲ ਰਹਾ ਲੋਕ ਮੈਂ ਇੱਥੋਂ ਇਹ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਲੋਕ ਕਹਿੰਦੇ ਜੀ ਅਸੀਂ ਇੱਕ ਪੈਸੇ ਦਾ ਵੀ ਰਵਾਧਾਰ ਨਹੀਂ ਹਗੇ ਵੱਡੇ ਵੱਡੇ ਕੰਮ ਕਰਕੇ ਵੀ ਪਰ ਮੈਂ ਦਾਅਵੇ ਦੇ ਨਾਲ ਬੋਲ ਸਕਦਾ ਕਿ ਅੱਜ ਦੀ ਡੇਟ ਦੇ ਵਿੱਚ ਮੇਰੇ ਬੱਚੇ ਸੈਟ ਲਾ ਔਰ ਮੈਂ ਇਮਾਨਦਾਰੀ ਦੇ ਨਾਲ 22-23 ਸਾਲ ਤੋਂ ਸਿੱਖ ਭਾਈਚਾਰਾ ਹੋਵੇ ਭਾਵੇਂ ਅਸੀਂ ਭਾਈਚਾਰਾ ਹੋਵੇ ਸਾਰਿਆਂ ਦੇ ਨਾਲ ਆਪਣੇ ਮਿਲਵਰਤਨ ਹੈਗੇ ਆ ਉਹ ਇਸ ਕਰਕੇ ਕਿ ਆਪਣਾ ਅਸਰ ਸੂਕ ਜਿਹੜਾ ਔਰ ਸਾਫ਼ ਚਿਹਰਾ ਵਾ ਔਰ ਅਜੇ ਤੱਕ ਅਸੀਂ ਕਦੇ ਵੀ ਇਲੈਕਸ਼ਨਾਂ ਦੇ ਵਿੱਚ ਨਾ ਸ਼ਰਾਬਾਂ ਦੇ ਮਗਰ ਭੱਜਿਆ ਨਾ ਸ਼ਰਾਬ ਕਿਸੇ ਨੂੰ ਲੈਣ ਦਿੱਤੀ ਆ ਔਰ ਨਾ ਹੀ ਕਿਸੇ ਕੋ ਲਈ ਆ ਔਰ ਹਮੇਸ਼ਾ ਜੇਕਰ ਲੀਡਰ ਦੀ ਮਦਦ ਕੀਤੀ ਆ ਤੇ ਆਪਣੇ ਪੈਸੇ ਤੋਂ ਮਦਦ ਕੀਤੀ ਆ ਭਾਵੇਂ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਦੌਰਾਨ ਫਲੈਕਸ ਬੋਰਡ ਲਾਇਆ ਹੋਣ ਚਾਹੇ ਉਹਨਾਂ ਦੇ ਲਈ ਚਾਹੇ ਨਿਊਜ਼ ਲਗਾਈਆਂ ਹੋਣ ਚਾਹੇ ਆਪਣੀ ਗੱਡੀ ਦੇ ਵਿੱਚ ਕਦੇ ਇਹਨਾਂ ਕੋ ਕਦੇ ਡੀਜ਼ਲ ਵੀ ਨਹੀਂ